ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਪਰਮ ਸਤਿਕਾਰਯੋਗ ਇਲਾਕਾ ਨਿਵਾਸੀ ਜ਼ਿਲ੍ਹਾ ਸਰਸਾ ਹਰਿਆਣਾ, ਇੱਥੋਂ ਦੇ ਲੋਕਾਂ ਨੂੰ ਇੱਕ ਬੇਨਤੀ ਹੈ ਦੋ ਤਿੰਨ ਮਿੰਟ ਵਾਸਤੇ। ਸੰਡੇ ਐਤਵਾਰ ਸਰਸੇ ਬੇਗੂ ਰੋਡ ਤੇ ਅੰਬੇਡਕਰ ਭਵਨ ਵਿੱਚ ਅੰਬੇਡਕਰ ਨੂੰ, ਸੰਵਿਧਾਨ ਨੂੰ ਮੰਨਣ ਵਾਲਿਆਂ ਦੀ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਜਿਹੜੇ ਚਾਹੁੰਦੇ ਨੇ ਕਿ ਭਾਰਤ ਵਿੱਚ ਡਾਕਟਰ ਅੰਬੇਡਕਰ ਦਾ ਸੰਵਿਧਾਨ ਲਾਗੂ ਰਹੇ, ਤਾਂ ਕਿ ਜੋ ਅਸੀਂ ਪਛੜੇ ਹੋਏ ਲੋਕ ਹਾਂ, ਜਿਨ੍ਹਾਂ ਨੂੰ ਸਮਾਜ ਨੇ, ਬ੍ਰਾਹਮਣਵਾਦੀ ਸਰਕਾਰਾਂ ਨੇ ਹਜ਼ਾਰਾਂ ਸਾਲਾਂ ਤੋਂ ਗੁਲਾਮ ਰੱਖਿਆ ਹੈ, ਉਹ ਲੋਕ ਜੇ ਚਾਹੁੰਦੇ ਹਨ ਕਿ ਸਾਡੇ ਹੱਕ ਹਕੂਕਾਂ ਦੀ ਰਾਖੀ ਕੀਤੀ ਜਾਵੇ, ਤੇ ਇਸ ਵਾਸਤੇ ਸੰਡੇ ਐਤਵਾਰ ਸਰਸਾ ਬੇਗੂ ਰੋਡ ਤੇ ਅੰਬੇਡਕਰ ਭਵਨ ਵਿੱਚ ਇੱਕ ਜ਼ਰੂਰੀ ਮੀਟਿੰਗ ਹੋ ਰਹੀ ਹੈ। ਉਹ ਸਰਬ ਸਾਂਝੀ ਮੀਟਿੰਗ ਹੈ, ਕੋਈ ਵੀ ਉਸ ਦਾ ਪ੍ਰਧਾਨ ਜਾਂ ਸੰਚਾਲਕ ਨਹੀਂ, ਆਪਾਂ ਸਾਰੇ ਹੀ ਉੱਥੇ ਬਰਾਬਰ ਦੇ ਸਾਥੀ ਹਾਂ। ਤੇ ਉੱਥੇ ਗਿਆਰਾਂ ਵਜੇ ਪਹੁੰਚਣ ਦੀ ਤੁਸੀਂ ਕਿਰਪਾ ਕਰੋ ਸਾਰੇ, ਕਿਉਂਕਿ ਜਿਹੜੇ ਭਾਰਤ ਸਰਕਾਰ ਮੋਦੀ ਨੇ ਤਿੰਨ ਨਵੇਂ ਜਿਹੜੇ ਬੁਰੇ ਕਾਨੂੰਨ ਆਮ ਗਰੀਬਾਂ ਵਾਸਤੇ, ਕਿਰਤੀ ਲੋਕਾਂ ਵਾਸਤੇ ਬਣਾਏ ਹਨ, ਉਹਨਾਂ ਨੂੰ ਸਮਾਪਤ ਕਰਾਇਆ ਜਾਵੇ, ਉਹਨਾਂ ਦੇ ਉੱਤੇ ਵਿਚਾਰਾਂ ਕੀਤੀਆਂ ਜਾਣ। ਇਸ ਵਾਸਤੇ ਮੈਂ ਸਾਰੇ ਇਲਾਕਾ ਜ਼ਿਲ੍ਹਾ ਸਰਸਾ, ਫਤਿਹਾਬਾਦ, ਰਤੀਆ, ਟੋਹਾਣਾ, ਡੱਬਵਾਲੀ, ਕਾਲਿਆਂ ਵਾਲੀ, ਰਾਣੀਆਂ, ਐਲਨਾਬਾਦ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉੱਥੇ ਗਿਆਰਾਂ ਵਜੇ ਪਹੁੰਚਣ ਦੀ ਅੰਬੇਡਕਰ ਭਵਨ ਵਿੱਚ ਕਿਰਪਾ ਕਰੋ ਤੇ ਆਪਣੇ ਆਪਣੇ ਵਿਚਾਰ ਦਿਓ। ਜਿਹੜੇ ਮੇਰੇ ਵੀਰ ਪੈਟਰੋਲ ਪੰਪਾਂ ਤੇ, ਵਰਕਸ਼ਾਪਾਂ ਵਿੱਚ, ਕਾਰਖਾਨਿਆਂ ਵਿੱਚ ਕੰਮ ਕਰਦੇ ਹਨ ਜਾਂ ਖੇਤਾਂ ਵਿੱਚ ਮਜ਼ਦੂਰੀ ਦਾ ਕੰਮ ਕਰਦੇ ਨੇ, ਭੱਠਿਆਂ ਤੇ ਕੰਮ ਕਰਦੇ ਹਨ, ਜੋ ਕ੍ਰਾਂਤੀਕਾਰੀ ਲੋਕ ਹਨ, ਜੋ ਚਾਹੁੰਦੇ ਹਨ ਕਿ ਅਸੀਂ ਰਾਜ ਭਾਗ ਲਈ ਲੜਾਈ ਲੜਨੀ ਚਾਹੁੰਦੇ ਹਨ, ਉਹ ਉੱਥੇ ਪਹੁੰਚ ਕੇ ਆਪਣਾ ਸਮਾਂ ਕੱਢ ਕੇ ਵੀ ਭੈਣਾਂ, ਬੀਬੀਆਂ, ਮਾਤਾਵਾਂ, ਨੌਜਵਾਨ, ਸਟੂਡੈਂਟ, ਕਰਮਚਾਰੀ ਸਭ ਉੱਥੇ ਪਹੁੰਚਣ ਦੀ ਕਿਰਪਾ ਕਰਨ। ਇੰਨੀ ਕੁ ਬੇਨਤੀ ਹੈ, ਪ੍ਰਵਾਨ ਕਰਨੀ। ਸਾਰਿਆਂ ਵੀਰਾਂ ਦਾ ਦਿਲੋਂ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।